ਜੇਕਰ ਇਹ ਵੀਡੀਓ ਵੇਖਣ ਤੋਂ ਬਾਅਦ ਵੀ ਤੁਹਾਡੀ ਜ਼ਿੰਦਗੀ ਨਹੀਂ ਬਦਲਦੀ, ਤਾਂ ਸੱਚ ਮੰਨੋ, ਸ਼ਾਇਦ ਤੁਸੀਂ ਬਦਲਣਾ ਹੀ ਨਹੀਂ ਚਾਹੁੰਦੇ। ਨਵਾਂ ਸਾਲ ਵਿੱਚ ਆਉਣ ਵਿੱਚ ਕੁਝ ਹੀ ਦਿਨ ਬਾਕੀ ਨੇ। ਜੇ ਤੁਸੀਂ ਸੱਚਮੁੱਚ ਹੀ ਆਪਣੀ ਜ਼ਿੰਦਗੀ ਨੂੰ ਬਦਲਣਾ ਚਾਹੁੰਦੇ ਹੋ, ਤਾਂ ਤੁਸੀਂ ਸਹੀ ਵੀਡੀਓ ਤੇ ਆਏ ਹੋ, ਕਿਉਂਕਿ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਬਦਲਣ ਤੋਂ ਨਹੀਂ ਰੋਕ ਸਕਦੇ। ਚਲੋ ਹੁਣ ਆਉਂਦੇ ਹਾਂ ਮੁੱਦੇ ਤੇ ਕਿ ਜ਼ਿੰਦਗੀ ਕਿਵੇਂ ਬਦਲੀ ਜਾਵੇਗੀ। ਸਭ ਤੋਂ ਪਹਿਲਾਂ ਤੁਹਾਨੂੰ ਸਮਝਣਾ ਪਵੇਗਾ ਕਿ ਚੇਂਜ ਕੀ ਹੁੰਦਾ ਹੈ ਤੇ ਟਰਾਂਸਫਰਮੇਸ਼ਨ ਕੀ ਹੁੰਦੀ ਹੈ। ਕੋਈ ਵਿਅਕਤੀ ਮੋਟਾ ਹੈ ਪਰ ਪਤਲਾ ਦਿਖਣਾ ਚਾਹੁੰਦਾ ਹੈ। ਉਹ ਕੱਪੜੇ ਬਦਲਦਾ ਹੈ, ਐਂਗਲ ਬਦਲਦਾ ਹੈ, ਤਰੀਕੇ ਬਦਲਦਾ ਹੈ। ਇਹ ਹੁੰਦਾ ਹੈ ਚੇਂਜ, ਥੋੜੇ ਸਮੇਂ ਲਈ ਬਾਹਰੋਂ। ਪਰ ਜੇ ਕੋਈ ਵਿਅਕਤੀ ਮੋਟਾ ਹੈ ਅਤੇ ਕਹਿੰਦਾ ਹੈ ਮੈਂ ਪਤਲਾ ਹੋਣਾ ਹੈ, ਜਿਮ ਜਾਂਦਾ ਹੈ, ਡਾਈਟ ਫੋਲੋ ਕਰਦਾ ਹੈ, ਮਹੀਨਿਆਂ ਮਿਹਨਤ ਕਰਦਾ ਹੈ, ਇੱਕ ਸਾਲ ਵਿੱਚ ਉਸਦਾ ਪੂਰਾ ਸਰੀਰ ਬਦਲ ਜਾਂਦਾ ਹੈ। ਇਹ ਹੁੰਦੀ ਹੈ ਟਰਾਂਸਫਰਮੇਸ਼ਨ। ਅੱਜ ਤੱਕ ਤੁਸੀਂ ਚੇਂਜ ਕਰਦੇ ਆ ਰਹੇ ਹੋ, ਹੁਣ ਵਾਰ ਹੈ ਟਰਾਂਸਫਰਮੇਸ਼ਨ ਦਾ। ਇਸ ਟਰਾਂਸਫਰਮੇਸ਼ਨ ਲਈ ਚਾਰ ਸਟੈਪ ਹਨ। ਨੰਬਰ ਇੱਕ ਆ, ਆਪਣੇ ਆਪ ਨੂੰ ਚਾਰ ਸਵਾਲ ਪੁੱਛੋ। ਤੁਸੀਂ ਕਿਹੜੇ ਰਾਹ ਤੇ ਚੱਲ ਕੇ ਬਦਲੋਗੇ? ਇਸ ਦੇ ਵੀ ਤਿੰਨ ਰਾਹ ਆ। ਨੰਬਰ ਇੱਕ ਆ ਕਠੋਰ ਰਾਹ, ਜਿਸ ਦੇ ਵਿੱਚ ਆਉਂਦੀ ਆ ਕੜੀ ਡਿਸਿਪਲਨ, ਕੋਈ ਰੂਲ ਨਹੀਂ ਤੋੜਨਾ। ਨੰਬਰ ਦੋ ਉਧਾਰ ਰਾਹ, ਹਰ ਵਾਰ ਆਰਾਮ, ਹਰ ਵਾਰ ਕੰਮ ਟਾਲਣਾ, ਕੋਈ ਗੋਲ ਨਹੀਂ। ਨੰਬਰ ਤਿੰਨ ਆ ਮੱਧਮ ਰਾਹ, ਥੋੜਾ ਕਠੋਰ, ਥੋੜਾ ਰਿਲੈਕਸ, ਕੰਮ ਵੀ ਕਰਦਾ ਏ, ਇਨਾਮ ਵੀ ਦਿੰਦਾ ਏ। ਤੁਸੀਂ ਕਿਹੜੇ ਰਾਹ ਤੇ ਚੱਲੋਗੇ? ਨੰਬਰ ਦੋ ਆ, ਤੁਹਾਨੂੰ ਕੌਣ ਚਲਾ ਰਿਹਾ ਏ, ਤੁਹਾਡਾ ਮਨ ਜਾਂ ਤੁਸੀਂ? ਕੀ ਤੁਸੀਂ ਆਪਣੇ ਮਨ ਦੇ ਗੁਲਾਮ ਹੋ? ਅੱਜ ਨਹੀਂ ਕੱਲ ਕਰਾਂਗੇ, ਥੋੜਾ ਸੋ ਲੈਨੇ ਆ, ਬਾਅਦ ਵਿੱਚ ਕਰਾਂਗੇ। ਜੇ ਮਨ ਤੁਹਾਨੂੰ ਚਲਾ ਰਿਹਾ ਏ ਤਾਂ ਤੁਸੀਂ ਕਦੇ ਨਹੀਂ ਬਦਲੋਗੇ। ਤੁਹਾਡੇ ਕੋਲ ਆਪਣੀ ਕੋਈ ਲਾਈਫ ਫਿਲਾਸਫੀ ਨਹੀਂ। ਸਫਲ ਲੋਕ ਆਪਣੇ ਤਰੀਕੇ ਨਾਲ ਜੀਵਨ ਚਲਾਉਂਦੇ ਹਨ। ਜੇ ਤੁਸੀਂ ਦੂਜਿਆਂ ਦੀਆਂ ਗੱਲਾਂ ਸੁਣ ਕੇ ਆਪਣਾ ਰਸਤਾ ਬਣਾ ਰਹੇ ਹੋ ਤਾਂ ਤੁਸੀਂ ਭਟਕ ਜਾਓਗੇ। ਆਪਣੀ ਫਿਲਾਸਫੀ ਬਣਾਓ, ਆਪਣਾ ਰਾਹ ਤੈਅ ਕਰੋ। ਜੇ ਤੁਹਾਡਾ ਕੰਮ ਉਹੀ ਹੈ ਤਾਂ ਨਤੀਜੇ ਕਿਵੇਂ ਨਵੇਂ ਆ ਜਾਣਗੇ? ਤੁਹਾਡੀ ਪ੍ਰੋਸੈਸ ਗਲਤ ਹੈ ਤਾਂ ਬਦਲੋ। ਰੋਜ਼ ਉਹੀ ਕੰਮ ਕਰਕੇ ਨਵਾਂ ਨਤੀਜਾ ਕਦੇ ਨਹੀਂ ਆਉਣ ਵਾਲਾ।
ਸਟੈਪ ਦੋ ਆ ਟਰਾਂਸਫਰਮੇਸ਼ਨ ਦੇ ਰੂਲ। ਕਿੱਥੇ ਹੋ, ਕਿੱਥੇ ਜਾਣਾ ਹੈ, ਕਿਹੜੇ ਸਟੈਪ ਲੱਗਣੇ ਹਨ, ਇਹ ਜਾਣਨਾ ਜ਼ਰੂਰੀ ਹੈ। ਸਵੀਕਾਰਨਾ, ਜੇ ਤੁਸੀਂ ਆਪਣੀ ਕਮੀ ਨੂੰ ਮੰਨਦੇ ਹੀ ਨਹੀਂ ਤਾਂ ਬਦਲੋਗੇ ਕਿਵੇਂ? ਫਿਕਸਡ ਮਾਈਂਡਸੈਟ ਵਾਲੇ ਬਦਲਦੇ ਨਹੀਂ, ਗਰੋਥ ਮਾਈਂਡਸੈਟ ਵਾਲੇ ਖੁੱਲ੍ਹੇ ਦਿਮਾਗ ਨਾਲ ਸਿੱਖਦੇ ਹਨ। ਜਿਹੜੇ ਬਲੀਫ ਤੁਹਾਨੂੰ ਰੋਕ ਰਹੇ ਹਨ, ਉਹਨੂੰ ਛੱਡੋ। ਮੈਨੂੰ ਸਭ ਕੁਝ ਪਤਾ ਹੈ, ਇਹ ਸੋਚ ਤੁਹਾਡੀ ਤਰੱਕੀ ਦੀ ਦੁਸ਼ਮਣ ਹੈ। ਬੋਡੀ ਅਤੇ ਮਾਈਂਡ ਨੂੰ ਤਿਆਰ ਕਰੋ। ਆਪਣੀ ਬੋਡੀ ਐਕਟਿਵ ਬਣਾਓ, ਪੰਤਾਲੀ ਮਿੰਟ ਐਕਸਰਸਾਈਜ਼ ਰੋਜ਼ ਕਰੋ, ਪੰਦਰਾਂ ਮਿੰਟ ਧਿਆਨ ਕਰੋ, ਯਾਨੀ ਕਿ ਮੈਡੀਟੇਸ਼ਨ ਕਰੋ, ਤਾਂ ਜੋ ਜਦੋਂ ਤੁਸੀਂ ਕੰਮ ਕਰੋ ਤਾਂ ਤੁਹਾਡੀ ਬੋਡੀ ਤੁਹਾਡਾ ਸਾਥ ਦੇਵੇ। ਦਰਦ ਸਹਿਣ ਦੀ ਕਪੈਸਿਟੀ ਵਧਾਓ ਤੇ ਤਕਲੀਫਾਂ ਲਈ ਤਿਆਰ ਰਹੋ। ਰਸਤੇ ਵਿੱਚ ਮੁਸ਼ਕਲਾਂ ਆਉਣਗੀਆਂ, ਪਰ ਉਹੀ ਤੁਹਾਨੂੰ ਤਕੜਾ ਬਣਾਉਣਗੀਆਂ। ਮਾਈਂਡ ਨੂੰ ਫੋਕਸ ਕਰਨਾ ਸਿੱਖੋ, ਡਿਪਰੈਸ਼ਨ ਘਟਾਓ। ਮਾੜੇ ਵਿਚਾਰ ਆਪਣੇ ਦਿਮਾਗ ਵਿੱਚ ਜੇਕਰ ਆ ਰਹੇ ਆ ਤਾਂ ਉਹਨਾਂ ਨੂੰ ਡਿਲੀਟ ਕਰੋ, ਯਾਨੀ ਕਿ ਪੋਜ਼ਿਟਿਵ ਸੋਚਣਾ ਸ਼ੁਰੂ ਕਰੋ। ਚੌਥਾ ਸਟੈਪ ਆ ਗੋਲ ਸੈਟਿੰਗ। ਆਪਣਾ ਗੋਲ ਕਲੀਅਰ ਕਰੋ, ਹੈਲਥ, ਮਾਈਂਡ, ਫਾਈਨੈਂਸ ਤੇ ਇਮੋਸ਼ਨ। ਕਿਹੜੀ ਜ਼ਿੰਦਗੀ ਚਾਹੁੰਦੇ ਹੋ, ਲਿਖੋ, ਤੈਅ ਕਰੋ। ਗੋਲ ਨਾਲ ਪਿਆਰ ਕਰੋ। ਜੋ ਤੁਸੀਂ ਜ਼ਿੰਦਗੀ ਵਿੱਚ ਬਣਨਾ ਚਾਹੁੰਦੇ ਜੇ, ਉਸ ਨਾਲ ਪਿਆਰ ਕਰੋ, ਕਿਉਂਕਿ ਪਿਆਰ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਆ। ਕਿਸੇ ਸਫਲ ਵਿਅਕਤੀ ਨੂੰ ਵੇਖ ਕੇ ਉਸ ਨੂੰ ਕਾਪੀ ਕਰੋ ਕਿ ਉਹ ਕਿਸ ਤਰ੍ਹਾਂ ਸਫਲ ਹੋਇਆ ਹੈ। ਉਹਦੀ ਜ਼ਿੰਦਗੀ ਨੂੰ ਪੜ੍ਹ ਕੇ, ਉਸ ਨਾਲ ਉਸ ਦੀ ਨਕਲ ਕਰਕੇ ਆਪਣੇ ਆਪ ਨੂੰ ਵੀ ਕਾਮਯਾਬ ਬਣਾਓ। ਫੇਲ ਹੋਣ ਤੋਂ ਨਾ ਡਰੋ, ਹਰ ਫੇਲ ਤੁਹਾਨੂੰ ਸਹੀ ਰਸਤੇ ਵੱਲ ਲੈ ਜਾਂਦਾ ਹੈ। ਕੰਫਰਟ ਜ਼ੋਨ ਨੂੰ ਤੋੜੋ, ਆਰਾਮ ਦੇ ਚੱਕਰ ਤੋਂ ਬਾਹਰ ਆਓ। ਹਫਤੇ ਦੇ ਅੰਤ ਵਿੱਚ ਆਪਣੇ ਆਪ ਨੂੰ ਜਵਾਬ ਦਿਓ, ਕੀ ਸਿੱਖਿਆ, ਕੀ ਸੁਧਾਰਿਆ, ਅਗਲੇ ਹਫਤੇ ਕੀ ਕਰਨਾ ਹੈ। ਤੇ ਆਖਿਰ ਦੇ ਵਿੱਚ ਡੈਡਲਾਈਨ ਜ਼ਰੂਰ ਲਗਾਓ। ਲਕਸ਼ ਪਲੱਸ ਸਮਾਂ ਪਲੱਸ ਨਤੀਜਾ। ਬਿਨਾਂ ਡੈਡਲਾਈਨ ਦੇ ਕੋਈ ਵੀ ਗੋਲ ਪੂਰਾ ਨਹੀਂ ਹੁੰਦਾ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।